ਦੋਸਤੋ ਜਿਵੇਂ ਕਿ ਜਾਣਦੇ ਆ ਪਿੱਲੂਆਂ ਨੇ ਜਿਹੜਾ ਪੁਲ ਬਣਿਆ ਹੋਇਆ ਵਾ ਉਸ ਦੇ ਉਦਘਾਟਨ ਵਾਸਤੇ ਕਰੀਬਨ ਘਟਨਾ ਵਾਸਤੇ ਰੌਲਾ ਪਿਆ ਆ। ਪੋਰਟੇ ਪੁਲਸ ਲੱਗੀ ਕਰਾ। ਉਹਦੀ ਰਾਖੀ ਨੂੰ ਕੋਈ ਉਦਘਾਟਨ ਨਾ ਕਰ ਦੇਵੇ। ਦੋਸਤੋ ਅੱਜ ਟੀਵੀ ਤੋਂ ਬਣੇ ਤੁਹਾਡੇ ਨਾਲ ਬਾਤ ਕਰਦਾ ਵਾ ਵੀ ਇਹ ਪਿੱਲੂਆਂ ਦਾ ਪੁਲ ਉਦਘਾਟਨ। ਮੈਂ ਟੀਵੀ ਬਾਣੀ ਐਂਡ ਪਾਰਟੀ ਕਰੂਗੀ। ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੇਥੋਂ ਡਰ-ਡਰ ਡਰਦਾ ਛੇਤੀ-ਛੇਤੀ ਇਲਾਜ ਉਗਾਟਣ ਕਰ ਜਾਂਦਾ ਵਾ ਤਾਂ ਉਸ ਉਦਘਾਟਨ ਨੂੰ ਯਾਨੀ ਨਕਲੀ ਮੰਨਿਆ ਜਾਏਗਾ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਕਿ ਜਾਣਦੇ ਆ ਵੀ ਲੁਧਿਆਣਾ ਨੇ ਜਿਹੜਾ ਪੁਲ ਬਣਿਆ ਆਇਆ ਵਾ ਉਸ ਦੇ ਉਦਘਾਟਨ ਵਾਸਤੇ ਰੀਵਨ ਕੱਟਣ ਵਾਸਤੇ ਰੌਲਾ ਪਿਆ ਆਇਆ ਵਾ ਪੁਲ ਤੇ ਪੁਲਿਸ ਲੱਗੀ ਗ੍ਰਾ ਉਹਦੀ ਰਾਖੀ ਨੂੰ ਕੋਈ ਉਦਘਾਟਨ ਨਾ ਕਰ ਦੇਵੇ ਪਰ ਦੋਸਤੋ ਅੱਜ ਟੀਟੂ ਬਣੇ ਤੁਹਾਡੇ ਨਾਲ ਵਾਦਾ ਕਰਦਾ ਵਾ ਵੀ ਲੁਧਿਆਣਾ ਪੁਲ ਦਾ ਉਦਘਾਟਨ ਮੈਂ ਕਰੂੰਗਾ ਕਰ ਟੀਟੂ ਬਣਿਆ ਐਂਡ ਪਾਰਟੀ ਕਰੂਗੀ ਕਿ ਕਿਉਂਕਿ ਜਿਹੜਾ ਆ ਪੁਲ ਹੈਗਾ ਵਾ ਆਹ ਜਨਤਾ ਦੇ ਪੈਸੇ ਨਾਲ ਬਣਾਇਆ ਜਾਂਦਾ ਵਾ ਬਾਅਦ ਚ ਟੋਲ ਟੈਕਸ ਵੀ ਭਰਨੇ ਪੈਂਦੇ ਨੇ ਤੇ ਟੈਕਸ ਵੀ ਅਸੀਂ ਕਾਫੀ ਦਿੰਨੇ ਆ ਆ ਗੱਡੀਆਂ ਵਾਲੇ ਪੈਟਰੋਲ ਪੰਪ ਤੇ ਟੈਕਸ ਦਿੰਦੇ ਆ ਡੀਜ਼ਲ ਤੇ ਟੈਕਸ ਦਿੰਦੇ ਆ ਤੇ ਆ ਲੀਡਰ ਜਿਹੜੇ ਹੈਗੇ ਆ ਆ ਸਿਆਸਤ ਕਰਦੇ ਆ ਕਰ ਕਿਉਂਕਿ ਰੋਲਾ ਤਾਂ ਮੈਂ ਬੰਦਾ ਰਿਆ ਵਾ ਵੀ ਭਾਈ ਟ੍ਰੈਫਿਕ ਆ ਟ੍ਰੈਫਿਕ ਆ ਪੁਲ ਬਣਾਓ ਸੈਂਟਰ ਨੇ ਮੇਰੀ ਆਵਾਜ਼ ਸੁਣ ਲਈ ਤੇ ਪੁਲ ਤਾਂ ਸੈਂਟਰ ਵਾਲੇ ਬਣਾ ਰਹੇ ਆ ਤੇ ਆ ਰੋਲਾ ਆਹ ਪਾ ਰਹੇ ਆ ਵੀ ਅਸੀਂ ਬਣਾਇਆ ਅਸੀਂ ਬਣਾਇਆ ਤੇ ਇਸ ਦਾ ਉਦਘਾਟਨ 22 ਬਾਣੀਆ ਯਾਨੀ ਕਰੇਗਾ ਅਗਰਾ ਤੇ ਇਸ ਦਾ ਉਦਘਾਟਨ ਤੇ ਬਾਕੀ ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੇਥੋਂ ਡਰ-ਡਰ ਡਰਦਾ ਛੇਤੀ-ਛੇਤੀ ਇਹਦਾ ਉਦਘਾਟਨ ਕਰ ਜਾਂਦਾ ਵਾ ਤਾਂ ਉਸ ਉਦਘਾਟਨ ਨੂੰ ਯਾਨੀ ਨਕਲੀ ਮੰਨਿਆ ਜਾਏਗਾ ਉਸ ਨੂੰ ਅਸਲੀ ਰੰਗ ਤੇ ਨਾ ਦਿੱਤੀ ਜਾਵੇ ਕਿਉਂਕਿ ਅਸਲੀ ਵਿੱਚ ਇਸ ਦਾ ਉਦਘਾਟਨ 22 ਬਾਣੀਆ ਕਰੇਗਾ ਐਨ ਪੂਰੇ ਸਾਨੂੰ ਸਖਤ ਨਾ ਕਰੇਗਾ ਐਨ ਬੈਂਡ ਬਾਜੀਆਂ ਨਾਲ ਪੂਰੇ ਰੌਬ ਰੋਬ ਨਾਲ ਇੱਥੇ ਨਵੇਂ ਸਾਲ ਤੋਂ ਬਾਅਦ ਕਰੇਗਾ ਕਿਉਂਕਿ ਜਿਹੜੇ ਸਾਡੇ ਲੀਡਰ ਹੈਗੇ ਆ ਉਹ ਹਮੇਸ਼ਾ ਸਿਆਸਤੀ ਕਰਦੇ ਆਏ ਆ ਸਿਆਸੀ ਲੀਡਰ ਆ ਸਿਆਸਤੀ ਕਰਦੇ ਆਏ ਆ ਪੁਲਸੋ ਪੁਲ ਦੇ ਨਾ ਰੱਖੇ ਵਾਸਤੇ ਤਾਂ ਬਿਠਾਤੀ ਆ ਉਹਦੀ ਪੁਲ ਦੀ ਵੱਡੇ ਦੀ ਰਾਖੀ ਕਰਨ ਵਾਸਤੇ ਤਾਂ ਬਿਠਾਤੀ ਆ ਪਰ ਆਮ ਲੋਕਾਂ ਦੀ ਰਾਖੀ ਵਾਸਤੇ ਪੁਲਸ ਕਰਦੇ ਨਹੀਂ ਬੰਦੀ ਕਰ ਚਾਹੇ ਕੋ ਚਿੱਟੇ ਦਾ ਮਸਲਾ ਹੋਵੇ ਕੋਈ ਹੋਰ ਹੋਵੇ ਅੱਜ ਆ ਲੀਡਰ ਮੈਂ ਮੈਂ ਕਰਦੇ ਪਏ ਆ ਮੈਂ ਬਣਾਇਆ ਅਸੀਂ ਕੀਤਾ ਅਸੀਂ ਕੀਤਾ ਅਸੀਂ ਕੀਤਾ ਪਰ ਮੈਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਉਹ ਵੀ ਜ਼ਿੰਮੇਵਾਰੀ ਲਓ ਵੀ ਬੁੱਢਾ ਨਾਲਾ ਕਹਿੰਦੇ ਖਰਾਬ ਕਰਤਾ ਜਿਹੜਾ ਬੁੱਢਾ ਨਾਲਾ ਵਾ ਉਹਦੇ ਵਿੱਚ ਗੰਦ ਪਿਆ ਵਾ ਉਹ ਗੰਦ ਦੀ ਜ਼ਿੰਮੇਵਾਰੀ ਵੀ ਤੁਸੀਂ ਚੱਕੋ ਵੀ ਅਸੀਂ ਕੀਤਾ ਵਗਰਾ ਅਸੀਂ ਕੀਤਾ ਵਗਰਾ ਆ ਜਿਹੜਾ ਪੁਲ ਹੈਗਾ ਵਾ ਆ ਲੁਧਿਆਣਾ ਵਾਸੀਆਂ ਨੇ ਬਣਾਇਆ ਵਾ ਲੁਧਿਆਣਾ ਬਾਸਸ਼ਾ ਦੇ ਟੈਕਸ ਨਾ ਬਣਾ ਬਣਿਆ ਵਾ ਇਸ ਪੌਲਤੇ ਨੰਗਲ ਵਾਸਤੇ ਸਾਰੇ ਯਾਨੀ ਟੈਕਸੀ ਵੀ ਦੇਣਗੇ ਟੋਲ ਟੈਕਸ ਵੀ ਭਰਨਗੇ ਗਰਾ ਤੇ ਯਾਨੀ ਸਾਰੇ ਯਾਨੀ ਪਟੋਲ ਤੇ ਡੀਜ਼ਲ ਤੇ ਗੱਡੀਆਂ ਮਹਿੰਗੀਆਂ ਮਹਿੰਗੀਆਂ ਲੈ ਕੇ ਟੈਕਸ ਭਰਦੇ ਸਾਡੇ ਆਮ ਲੋਕੀਂ ਗਰਾ ਤੇ ਸਾਡੇ ਆ ਲੀਡਰ ਜਿਹੜੇ ਹੈਗੇ ਸਿਆਸਤ ਕਰਦੇ ਆ ਗਰਾ ਤੇ ਮੈਂ ਤਾਂ ਫੇਰ ਬੇਨਤੀ ਕਰਦਾ ਵਾਂ ਵੀ ਇਹਨਾਂ ਦਾ ਜੇ ਮੈਨੂੰ ਡਰਦੇ ਮਾਰੇ ਆਹ ਜੇ ਉਸ ਘਾਟਨ ਕਰ ਦਿੰਦੇ ਆ ਤੇ ਆਹ ਨਕਲੀ ਮੰਨਿਆ ਜਾਵੇ ਕਿਉਂਕਿ ਹੁਣ ਸ਼ਹੀਦ ਜਿੱਦੇ ਹੜੇ ਚੱਲ ਰਿਹਾ ਇਹਨਾਂ ਦਿਨਾਂ ਦੇ ਵਿੱਚ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ ਇਹਨਾਂ ਦਿਨਾਂ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ ਕਿਦਾ ਤੇ ਇਸ ਕਰਕੇ ਮੈਂ ਨਵੇਂ ਸਾਲ ਤੋਂ ਬਾਅਦ ਇਸ ਦਾ ਉਦਘਾਟਨ ਕਰਨ ਵਾਸਤੇ ਆ ਰਿਹਾ ਵਾਂ ਤੇ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਇਸ ਦਾ ਅਸਲੀ ਹੱਕਦਾਰ ਉਦਘਾਟਨ ਦਾ ਵੈਸੇ ਤਾਂ ਟੀਟੂ ਬਾਣੀ ਆ ਐਂਡ ਪਾਰਟੀ ਆ ਜਿਹੜੇ 12-14 ਸਾਲ ਹੋ ਗਏ ਇਹਨਾਂ ਨਾਲ ਲੜਦੀ ਪਈ ਆ ਤੇ ਇਹਨਾਂ ਨਾਲ ਲੜਦੀ ਪਈ ਆ 12 ਨਹੀਂ ਕਹਿੰਦਾ ਤੇ ਮੈਂ ਜਲਦ ਆ ਰਿਹਾ ਵਾਂ ਲੁਧਿਆਣੇ ਪੁੱਲ ਦਾ ਉਤਕਾਟ ਕਰਨ ਵਾਸਤੇ ਟੀਟੂ ਬਾਣਿਆ ਥੈਂਕ ਯੂ ਮਿਹਰਬਾਨੀ ਸ਼ੁਕਰੀਆ